2017 ਦੇ ਵਿੱਚ ਝੂਠ ਚੱਲਿਆ ਕੈਪਟਨ ਅਮਰਿੰਦਰ ਸਿੰਘ ਨੇ ਗੁੰਮਰਾਹ ਕਰਕੇ ਕਰਜ਼ਾ ਮਾਫ ਕਰ ਦੂੰ ਘਰ ਘਰ ਨੌਕਰੀ ਦੇ ਦੂੰ ਆਪਣੇ ਇਹੀ ਲੋਕ ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ ਤੇ ਕਾਂਗਰਸ ਜਿੰਦਾਬਾਦ ਇੰਦਰਾ ਗਾਂਧੀ ਜਿੰਦਾਬਾਦ ਭਾਵੇਂ ਪੰਜਾਬ ਦੀ ਧਰਤੀ ਦੇ ਉੱਤੇ ਤਿੰਨ ਵਾਰ ਕਾਂਗਰਸ ਦੀ ਸਰਕਾਰ ਬਣੀ ਹੈ ਮੈਂ ਕਾਂਗਰਸ ਦਾ ਸੁਪਨੇ 'ਚ ਵੀ ਸੋਚ ਸਕਦਾ ਪਰ ਆਪਣੇ ਆਪ ਨੂੰ ਮਹਿਸੂਸ ਹੁੰਦਾ ਆ ਕਿ ਵਿਰਸਾ ਸਿੰਘ ਗੁਰਾਂ ਦੀ ਧਰਤੀ ਦੇ ਉੱਤੇ ਐਡਾ ਵੱਡਾ ਕਹਿਰ ਕਿਤਾ ਹੋਵੇ ਕਾਂਗਰਸ ਪਾਰਟੀ ਨੇ ਤੇ ਪੰਜਾਬ ਦੀ ਧਰਤੀ ਦੇ ਉੱਤੇ ਸਿੱਖਾਂ ਨੇ ਜਾਣ ਦੀ ਸਰਕਾਰ ਬਣਾਈ ਹੋਵੇ ਤੇ ਸਾਡੇ ਵਾਸਤੇ ਤੋਂ ਵੱਡੀ ਸ਼ਰਮ ਵਾਲੀ ਗੱਲ ਕੋਈ ਨਹੀਂ ਜੇ ਹੈਗੀ ਹੈ ਤਾਂ ਦੱਸ ਦਿਓ ਤੇ ਵੋਟਾਂ ਕਿਹਨਾਂ ਨੇ ਪਾਈਆਂ ਸੀ ਜਿਹੜੇ ਅੱਜ ਹੋਰ ਹੀ ਗੱਲਾਂ ਕਰਦੇ ਐ ਕਿ ਅਸੀਂ بڑے ਪੰਥਕ ਹਾਂ ਪੰਥਕ ਹੈ ਤੇ ਜਿਹੜੇ ਪੰਥਕ ਨੇ ਤੇ ਜੇ ਕਾਂਗਸ ਦਾ ਨਾਂ ਲੈਂਦੇ ਨੇ ਇੰਦਰਾ ਗਾਂਧੀ ਦੇ ਚਾ ਗਾਂਧੀ ਪਰਿਵਾਰ ਦੀ ਗੱਲ ਕਰਦੇ ਨੇ ਫਿਰ ਪੰਥ ਕਿਵੇਂ ਹੋ ਸਕਦੇ ਆ ਪੰਥ ਤੇ ਗਾਂਧੀ ਪਰਿਵਾਰ ਤੇ ਕਾਂਗਸ ਇੱਕ ਨਹੀਂ ਹੋ ਸਕਦਾ ਦੋਨੋਂ ਜੋ ਇੱਕ ਹੀ ਹੋਊਗਾ ਆ ਝਾੜੂ ਵਾਲੇ 2.5 ਸਾਲ ਪਹਿਲਾਂ ਆਏ ਗਰੰਟੀਆਂ ਜੀ ਆ ਕਰਦਾਂਗੇ ਜੀ ਬਦਲਾਅ ਕਰਦਾਂਗੇ ਜੀ ਇਨਕਲਾਬ ਆ ਜਾਊਗਾ ਜੀ ਸਾਡੇ ਵਾਲੇ ਇਹੀ ਲੋਕ ਜਿਹੜੇ ਨੇ ਕੇਜਰੀਵਾਲ ਕੇਜਰੀਵਾਲ ਅਸੀਂ ਸਾਰੇ ਤੇਰੇ ਨਾਲ ਠੱਗੀ ਖਾਣ ਦਾ ਠੇਕਾ ਆਪਾਂ ਲੈ ਲਿਆ ਧੋਖਾ ਖਾਣ ਦਾ ਵੀ ਆਪਾਂ ਠੇਕਾ ਲੈ ਲਿਆ ਕਦੋਂ ਸਾਥ ਸਮਝਾਂਗੇ ਕਦੋਂ ਇਹਨਾਂ ਲੋਕਾਂ ਦੀਆਂ ਚਾਲਾਂ ਸਮਝਾਂਗੇ ਪੰਥ ਨੂੰ ਪੰਜਾਬ ਨੂੰ ਕਮਜ਼ੋਰ ਕਰਨ ਵਾਸਤੇ ਦੇਸ਼ ਦੀਆਂ ਤਾਕਤਾਂ ਦਾ ਦੇਸ਼ ਦੀਆਂ ਏਜੰਸੀਆਂ ਦਾ ਔਰ ਪੰਥ ਵਿਰੋਧੀ ਪੰਜਾਬ ਉਰ ਦੀ ਸ਼ਕਤੀਆਂ ਦਾ ਜੋਰ ਲੱਗਾ ਹੋਇਆ ਹੈ ਜਾ ਡਰਦੇ ਨੇ ਉਹ ਕੇਵਲ ਤੇ ਕੇਵਲ ਸ਼ਰੋਮਣੀ ਅਕਾਲੀ ਦਲ ਤੋਂ ਉਹਨਾਂ ਨੂੰ ਪਤਾ ਹੈ ਇੱਕ ਰਾਜਨੀਤਿਕ ਹਸਤੀ ਹੈ ਇੱਕ ਰਾਜਨੀਤਿਕ ਸ਼ਕਤੀ ਹੈ ਜਿਹੜੀ ਪੰਜਾਬ ਦੇ ਵਿੱਚ ਸਾਨੂੰ ਸ਼ਕਤੀ ਤੋਂ ਸਾਨੂੰ ਰੋਕ ਸਕਦੀ ਹੈ ਸਾਡੇ ਸਾਹਮਣੇ ਰੁਕਾਵਟ ਬਣ ਸਕਦੀ ਹੈ ਤੇ ਅੱਜ ਵੀ ਉਹੀ ਚੱਲਣਾ ਚੱਲੀਆਂ ਜਾ ਰਹੀਆਂ ਨੇ ਕਿਸੇ ਦੇ ਮਗਰ ਕਾਂਗਰਸ ਹੈ ਕਿਸੇ ਦੇ ਮਗਰ ਕੇਜਰੀਵਾਲਾ ਹੈ ਜਿਹਨੇ ਪ੍ਰੋਫੈਸਰ ਗਵਿੰਦਰਪਾਲ ਸਿੰਘ ਦੀ ਫਾਈਲ ਜਿਹੜੀ ਹੈ 6 ਸਾਲਾਂ ਤੋਂ ਨੱਪ ਕੇ ਰੱਖੀ ਹੋਈਏ 29 ਸਾਲ ਜੇਲ੍ਹ ਚ ਹੋ ਗਿਆ ਕੋਈ ਨਹੀਂ ਪੁੱਛਦਾ ਜਿਨੇ ਐਨਐਸਟੀ ਲਈ ਹੈ ਉਹਦੇ ਉੱਤੇ ਕੋਈ ਸਵਾਲ ਨਹੀਂ ਖੜੇ ਕਰਦਾ ਤੇ ਜਿਹੜਾ ਉਰਦਾ ਮਿਰਸਾ ਸੰਕਟੋਆ ਨੂੰ ਮੈਨੂੰ ਕਿਹਦੀ ਪ੍ਰਵਾਣ ਜੇ ਮੈਂ 3 ਸਾਲ ਐਨਐਸਟੀ ਤੇ 10 ਸਾਲ ਮੰਜੇਲ ਕੱਟ ਕੇ ਆਇਆ ਜੀ ਤੇ ਜਿਹੋ ਜਿ ਮੈਂ ਜੇਲ੍ਹ ਕੱਟ ਕੇ ਆਇਆ ਉਹ ਜੀ ਰੱਬ ਕਿਸੇ ਨੂੰ ਨਾ ਘਟਾਵੇ ਤੇ ਜਿਹੋ ਜੇ ਹੋਣ ਵਾਲੇ ਦਾਵਾ ਕਰਦੇ ਭਾਵੇਂ ਮੈਨੂੰ ਇਹੋ ਜਿ 5 ਸਾਲ ਹੋਰ ਘਟਾ ਲਵੇ ਹਾਵੇ ਜ਼ਿੰਦਗੀ ਦਾ ਕੋਈ ਪਤਾ ਨਹੀਂ ਭਾਵੇਂ ਮੈਨੂੰ 5 ਸਾਲ ਹੋਰ ਕਟਾ ਲਉ ਕਮਾਲ ਹੋ ਗਈ 34 34 ਸਾਲ ਵਾਲੇ 29 29 ਸਾਲ ਵਾਲੇ 30 30 ਸਾਲ ਵਾਲੇ ਜੇਲਾ 'ਚ ਬੈਠਿਆ ਮੇਰੀ ਭੈਣ ਗੁਰਜੀਤ कौर ਬੈਠੀ ਐ ਭੈਣਾ ਇਧਰ ਆ ਇਧਰ ਆ ਹੱਥ ਤੇ ਕਿੱਥੇ ਆ ਪਾਣੀ ਪੀਣ ਗਈ ਐ ਤੇ ਪਾਣੀ ਦਿੱਤਾ ਅਸਾਵੇਂ ਇੰਟਰਵਿਊ ਦੇ ਰਿਓ 34 ਸਾਲ ਤੋਂ ਤੁਹਾਡੇ ਹੀ ਹੜਕੇ ਦੇ ਜੱਲੂਪੁਰ ਖੇੜੇ ਤੋਂ ਬਾਈ ਗੁਰਦੀਪ ਸਿੰਘ ਖੜਾ ਜੇਲ੍ਹ ਜਵਾਨ ਦਾ ਕਿਹਨੂੰ ਪਤਾ ਕਿਸੇ ਨੂੰ ਚਿੰਤਾ 34 ਸਾਲ ਤੋਂ 6 ਸਾਲ ਉਹ ਗੁਲਬਰਗਾ ਜੇਲ੍ਹ ਦੇ ਵਿੱਚ ਲਾ ਗਿਆ ਜਿੱਥੇ ਉਹਦੀ ਕੋਈ ਭਾਸ਼ਾ ਵੀ ਨਹੀਂ ਸੀ ਸਮਝਦਾ ਜਿੱਥੇ ਉਹਦੀ ਕੋਈ ਭਾਸ਼ਾ ਵੀ ਨਹੀਂ ਸੀ ਸਮਝਦਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ